ਆਉਣ ਵਾਲਾ ਸਮਾਂ ਨਾ ਜਿਵੇਂ ਜਿਵੇਂ ਮਸ਼ੀਨੀ ਯੁੱਗ ਆਈ ਜਾਂਦਾ ਹਨਾ, ਤੇ ਆਪਾਂ ਨੂੰ ਵੀ ਸਮੇਂ ਨਾਲ ਚੇਂਜ ਹੋਣਾ ਪੈਂਦਾ। ਸਮੇਂ ਨਾਲ ਚੇਂਜ ਦਾ ਮਤਲਬ ਇਹ ਇੱਕ ਆਪਣੇ 'ਚ ਮਸ਼ੀਨੀ ਯੁੱਗ ਆਇਆ ਇਹ, ਕਿਉਂਕਿ ਲੇਬਰ ਵਾਲੇ ਵੀਰਾਂ ਦੀ ਸ਼ਾਰਟੇਜ ਹਨਾ, ਸਮੇਂ ਨਾਲ ਸਾਰੇ ਵੀਰ ਹੀ ਹੋਣਾ, ਕੋਈ ਬਾਹਰ ਚਲੇ ਗਿਆ, ਕੋਈ ਆਪੋ ਆਪਣੇ ਕੰਮ ਲੱਗ ਗਏ ਯਾਰ, ਸ਼ਾਰਟੇਜ ਹੁੰਦੀ ਜਾਂਦੀ ਪਿੰਡਾਂ ਦੇ ਵਿੱਚ ਹਨਾ। ਤੇ ਇਹਦਾ ਦੌਰ ਅੱਜ ਕੱਲ੍ਹ ਹੁਣ ਚੱਲਦਾ ਪਿਆ ਫੁੱਲ।
ਬਿਲਕੁਲ ਜੀ।
ਤੇ ਆਪਾਂ ਵੀਰਾਂ ਨੂੰ ਹੀ ਪੁੱਛਣਾ ਵੀ ਇਹ ਆਪਰੇਟ ਵਗੈਰਾ ਕਿੱਦਾਂ ਹੁੰਦੀ, ਇਹਦਾ ਝੋਨਾ ਕਿੱਦਾਂ ਹੁੰਦਾ। ਵੈਸੇ ਤਾਂ ਨਾਲ ਦੇ ਖੱਤੇ 'ਚ ਲੱਗਾ, ਆਪਾਂ ਦਿਖਾ ਵੀ ਦਾਂਗੇ ਤੁਹਾਨੂੰ ਸਾਰਾ ਕੁਝ ਵੀ ਇਹਦਾ ਕੀ ਹਿਸਾਬ ਕਿਤਾਬ ਆ, ਕਿਵੇਂ ਕਿਵੇਂ ਆ। ਆਪਣੇ ਨਾਲ ਵੱਡੇ ਛੋਟੇ ਵੀਰ ਨਾਲ ਬਲਵਿੰਦਰ ਵੀਰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ
ਵੀਰੇ ਇਹਦਾ ਹਿਸਾਬ ਕਿਤਾਬ ਇਹ ਇਹ ਵੀਰਾ ਚਲਾਉਂਦਾ,
ਇਹ ਆਪਰੇਟ ਕਰਦੇ ਆ।
ਜੀ। ਜੀ
ਪਹਿਲਾਂ ਤਾਂ ਇਹ ਦੱਸ ਯਾਰ, ਇਹ ਚਲਾਉਣੀ ਸੌਖੀ ਆ? ਮੇਰੇ ਮਾੜਾ ਜਿਹਾ ਇੱਥੇ ਆ ਜਾ ਮੇਰੇ ਲਾਗੇ ਮੇਰਾ ਵੀਰ।
ਹਾਂਜੀ ਹਾਂਜੀ ਬਾਈ ਜੀ, ਬਿਲਕੁਲ, ਕੋਈ ਔਖੀ ਨਹੀਂ ਚਲਾਉਣੀ
ਵੀ ਜਿਵੇਂ ਇਹ ਤੂੰ ਮਗਰੋਂ ਇਹਨੂੰ ਚਲਾਉਣਾ ਤੇ ਇਹਨੂੰ ਇੰਨ ਮੋੜਦਾ ਮਾੜਦਾ ਕਿਵੇਂ ਆ?
ਜੀ। ਜੀ ਮੈਂ ਤੁਹਾਨੂੰ ਹੁਣ ਘੁਮਾ ਕੇ ਦਿਖਾਵਾਂ ਵੀਰੇ?
ਘੁਮਾ ਕੇ ਦਿਖਾ ਫਿਰ।
ਵੀ ਤੁਹਾਨੂੰ ਕਹਾਂ ਬਈ ਫੇਰ ਹੀ ਪਤਾ ਲੱਗੂਗਾ
ਹਾਂ, ਫੇਰ ਹੀ
ਹੂੰ।
ਜੀ।
ਪਤਾ ਲੱਗੂ।
ਬਿਲਕੁਲ।
ਨਹੀਂ ਕਿਵੇਂ ਜ਼ੋਰ ਲੱਗਦਾ ਜਾਂ ਕਿਵੇਂ? ਮੈਂ
ਨਾ ਨਾ, ਜ਼ੋਰ ਚੱਲਦੀ ਵੀਰੇ, ਆਪਣੇ ਆਪ ਹੀ ਆਪਣੇ ਆਪ ਹੀ ਖਿਚਾਈ ਕਰਦੀ ਆ, ਲਵਾਈ ਕਰਦੀ ਆ।
ਆਪਣੇ ਆਪ ਹੀ ਘੁੰਮ ਜਾਂਦੀ ਆ।
ਅੱਛਾ,
ਜਿਵੇਂ ਮੰਨ ਕੇ ਚੱਲ ਮੋਟਰਸਾਈਕਲ, ਮੰਨ ਕੇ ਚੱਲ ਆਪਾਂ ਟਰੈਕਟਰ ਦੇ ਜਿਵੇਂ ਸੱਜਾ ਖੱਬਾ ਬ੍ਰੇਕ ਹੁੰਦਾ, ਜੇ ਆਪਾਂ ਦੋਨੇ ਦੱਬਦੇ ਆ ਤਾਂ ਕਲੱਚ ਆ, ਜੇ ਇੱਕ ਦੱਬਦੇ ਆ ਬ੍ਰੇਕ ਆ।
ਹਾਂ ਹਾਂ,
ਹੂੰ।
ਜੇ ਦੋਨੇ ਦੱਬ ਲਏ,
ਕਲੱਚ ਆ, ਜੇ ਇੱਕ ਦੱਬਦੇ ਬ੍ਰੇਕ ਆ।
ਤੇ ਕਲੱਚ
ਅੱਛਾ ਵੀ ਦੋਨੇ ਦੱਬ ਲਏ ਰੁਕ ਗਈ ਤੇ ਇਹ।
ਜੀ ਜੀ। ਜੇ ਘੁਮਾਉਣੀ ਆ ਆਪਾਂ ਮੋੜ ਤੇ ਜਾ ਕੇ ਤੇ ਉੱਥੇ ਇੱਕ ਦੱਬ ਲੈਣਾ ਵੀਰੇ, ਚੱਕ ਕੇ ਘੁੰਮ ਜਾਂਦੀ ਆ ਆਟੋਮੈਟਿਕ।
ਹਾਂ ਓਕੇ, ਚਲੋ ਆਪਾਂ ਬਾਅਦ ਚ ਦਿਖਾਉਣੇ ਤੇ ਇੱਕ ਵਾਰੀ ਫੇਰ ਲੱਗ ਗਿਆ ਯਾਰ।
ਜਮਾਂ ਜ਼ੋਰ ਨਹੀਂ ਲੱਗਦਾ।
ਜੀ ਜੀ।
ਇਹ ਜਿਵੇਂ ਆ ਹੁਣ ਪੂਰਾ ਗੱਦੀ ਘਾਹ ਵਾਲਾ ਹਿਸਾਬ ਆ ਇਹਦਾ।
ਹਾਂਜੀ ਹਾਂਜੀ।
ਪਹਿਲਾਂ ਤਾਂ ਆਹ ਵਿਖਾਉਣੇ ਆਪਾਂ ਇੱਥੋਂ, ਆਹ ਜਿਹੜੇ ਗਮਲੇ ਤੁਸੀਂ ਇੰਨੇ ਲੱਦੀ ਫਿਰਦੇ ਹੋ, ਗਮਲੇ ਵਾਲਾ ਹਿਸਾਬ ਕਿਤਾਬ ਇਹ।
ਲਓ ਜੀ, ਆ ਬਾਈ ਨੂੰ ਮੈਟ ਖੋਲ ਕੇ ਦਿਖਾ। ਇਹ ਗਮਲੇ ਨਹੀਂ ਬਾਈ ਜੀ, ਇਹ ਮੈਟ ਆ ਜੀ, ਆਹ ਚੈੱਕ ਕਰ ਸਕਦੇ ਆ ਬਾਈ ਜੀ।
ਹਾਂ ਮੈਟ ਯਾਰ ਇੰਨੀ ਸੋਹਣੀ ਪਨੀਰੀ ਜੀ ਇੱਕ, ਇਹਦੇ ਪਿੱਛੇ ਕਿੰਨੇ ਟਾਈਮ ਦੀ ਮਿਹਨਤ ਆ?
ਬਾਈ ਜੀ ਮਹੀਨਾ ਹੋ ਗਿਆ ਪੂਰਾ ਸਾਨੂੰ ਇਹ ਤਿਆਰ ਕਰਦੇ ਆ।
ਮਹੀਨੇ ਮਹੀਨੇ 'ਚ ਤਿਆਰ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਯਾਰ ਆਹ ਜਿਵੇਂ ਥੱਲੇ ਨੂੰ ਚੱਕਦੇ ਕਿਵੇਂ ਹੋ ਆਹ ਚੀਜ਼?
ਚੱਕਦੇ ਵੀਰੇ ਬੈੱਡ ਬਣਦਾ ਹੁੰਦਾ, ਜਿਵੇਂ ਸਾਡੇ ਕੋਲੇ ਹੁਣ
ਥੱਲੇ ਕਾਗਜ਼ ਵਿਛਿਆ ਹੁੰਦਾ ਇਹਦੇ,
ਅੱਛਾ ਥੱਲੇ ਕਾਗਜ਼ ਹੁੰਦਾ।
ਕਾਗਜ਼ ਵਿਛਾ ਕੇ।
ਆਪੇ ਫੋਲਡ ਹੋਈ ਜਾਂਦੀ ਹੈ। ਐਂ ਕਰੋ, ਨਾਲ ਹੀ ਇਕੱਠੀ ਹੋ ਜਾਂਦੀ ਸਾਰੀ।
ਅੱਛਾ ਕਟਰ ਕੋਈ ਹੋਏਗਾ ਉਹਦੇ ਨਾਲ ਕਟਿੰਗ ਕਰ।
ਕਟਰ ਹੈਗਾ ਆਪਣੇ ਕੋਲ ਤਵਿਆਂ ਵਾਲਾ ਬਣਿਆ ਹੋਇਆ ਵੀਰੇ, ਬਣਿਆ, ਉਹਦੇ ਨਾਲ ਕਟਾਈ ਕਰਦੇ ਆ।
ਅੱਛਾ
ਪਹਿਲਾਂ ਸਾਈਡ ਕੱਟ ਕੇ ਫਿਰ ਉਹਦੇ ਨਾਲ ਪੀਸ ਕੱਟੀ ਜਾਂਦੇ ਆ, ਫਿਰ ਆਟੋਮੈਟਿਕ ਚੱਕੀ ਜਾਂਦੇ।
ਹਾਂ, ਫਿਰ ਇਹਨੂੰ ਗੋਲ ਗੋਲ ਉਦਾਂ ਹੀ ਕਰੀ ਜਾਂਦੇ ਆ।
ਬਸ ਬਿਲਕੁਲ ਜੀ,
ਨਹੀਂ ਥੋੜਾ ਜਿਹਾ ਹੌਲੀ ਹੋ ਜਾ ਤੂੰ। ਵੈਰੀ ਗੁੱਡ ਯਾਰ, ਦੂਰੋਂ ਤਾਂ ਐਂ ਲੱਗਦਾ ਜਿਵੇਂ ਗਮਲੇ ਲੱਦੇ ਹੁੰਦੇ ਆ ਹਨਾ ਵੀ ਖੇਤ।
ਸਹੀ ਗੱਲ ਹੈ।
ਮੈਂ ਤਾਂ ਕਿਹਾ ਵੱਡਾ ਬਾਈ ਆਪਣਾ ਗਮਲੇ ਗੁਮਲੇ ਰੱਖਣ ਚੱਲਿਆ ਪਤੰਦਰ, ਸੋਹਣਾ ਜਿਹਾ ਬੜਾ ਲੱਗਦਾ ਹਿਸਾਬ ਕਿਤਾਬ ਉਹਨਾਂ ਨੂੰ ਵਿਖਾਈ ਲੱਗ ਗਿਆ ਕਿ ਜਿਵੇਂ ਨਾ ਪੂਰਾ ਪੂਰਾ ਦੇਖੀ ਐ ਜਿਵੇਂ ਨਾਪ ਤੋਲ ਕੇ ਨੀ ਬਰਫੀ ਦੇ ਪੀਸ ਕੱਟੇ ਹੁੰਦੇ ਐਨ ਪੂਰਾ ਪੂਰਾ। ਤੇ ਇਹ ਵੀਰੇ ਹੁੰਦਾ ਕਿਵੇਂ ਹਿਸਾਬ ਕਿਤਾਬ, ਜਿਵੇਂ ਮੈਂ ਲਵਾਉਣਾ ਝੋਨਾ, ਇਹ ਪਨੀਰੀ ਤੁਹਾਡੀ ਹੋਊਗੀ?
ਹੂੰ, ਪਨੀਰੀ ਸਾਡੀ ਹੋਊਗੀ,
ਪਨੀਰੀ ਤੁਹਾਡੀ, ਤੁਸੀਂ ਹੀ ਤਿਆਰ ਕਰਨੀ ਆ।
ਅਸੀਂ ਤਿਆਰ ਕਰ
ਮੈਂ ਤੈਨੂੰ ਇਹ ਕਹਿ ਦੇਣਾ ਵੀ ਛੱਬੀ ਲਾਉਣਾ, ਬਸ ਤੂੰ ਝੋਨਾ ਲਾ ਜਾਣਾ।
ਬਸ ਝੋਨਾ ਲਾ ਕੇ ਆਣਾ। ਹਾਂ,
ਯਾਰ ਆ ਵੀ ਕੰਮ ਨਹੀਂ ਆ ਯਾਰ, ਪਨੀਰੀ ਪਨੂਰੀ ਝੰਜਟ ਹੀ ਖਤਮ ਆ।
ਤੇ ਜ਼ਿਆਦਾ ਮਹਿੰਗਾ ਤਾਂ ਨਹੀਂ ਹੁੰਦਾ ਕੰਮ?
ਨਹੀਂ, ਜ਼ਿਆਦਾ ਕੋਈ ਮਹਿੰਗਾ ਨਹੀਂ ਪੈਂਦਾ ਵੈਸੇ ਤੁਹਾਨੂੰ।
ਉਹ
ਜਿਹੜੇ ਆਪਾਂ ਦੂਸਰੇ ਲੋਡ ਕਰਦੇ ਹੋ ਜਾਂ ਆਪਾਂ ਨੂੰ ਜ਼ਿਆਦਾ ਮਿਹਨਤ ਪੈਂਦੀ, ਜ਼ਿਆਦਾ ਮਿਹ- ਮਹਿੰਗਾ ਹੋ ਜਾਂਦਾ। ਇਹਦੇ ਬਾਹਲੀ ਮਿਹਨਤ ਪਨੀਰੀ ਬੀਜਣ ਦੇ ਆ, ਬਸ ਬੀਜਣ ਦੀ ਪਨੀਰੀ ਆ।
ਉਹ ਤੁਸੀਂ ਕਰਨੀ, ਉਹ ਤੁਸੀਂ ਕਰਨੀ।
ਹਾਂ, ਹੋਰ ਗਾਂਹ ਕੋਈ ਐਡੀ ਮਿਹਨਤ ਨਹੀਂ ਗੀ। ਹੁਣ ਤੁਸੀਂ ਦੇਖੋ ਇਹ ਕਿੰਨੇ ਲਾਉਂਦੀ, ਇੱਕੀ ਸੈਂਟੀਮੀਟਰ ਦੇ ਡੱਕਾ ਲਾਉਂਦੀ, ਇੱਕੀ ਸੈਂਟੀਮੀਟਰ ਇੱਧਰ ਦੂਰੀ ਆ ਇਹਦੀ, ਇੱਕ ਇੱਕੀ ਸੈਂਟੀਮੀਟਰ ਬੂਟੇ ਤੋਂ ਬੂਟਾ।
ਮੇ ਅੱਛਾ, ਇੱਕੀ ਸੈਂਟੀਮੀਟਰ ਬੂਟੇ ਤੋਂ ਬੂਟਾ।
ਹੁਣ ਉਹ ਤੁਸੀਂ ਦੇਖਣਾ ਵੀ ਬੂਟੇ ਕਿੰਨੇ ਲਾਉਣੇ ਆ, ਚਾਰ ਲਾਉਣੇ ਆ, ਪੰਜ ਲਾਉਣੇ ਆ, ਸਾਰੇ ਲਾ ਦਿੰਦੀ ਆ।
ਅੱਛਾ, ਐ ਵੀ ਹੈਗਾ ਵੀ ਡਾਲ ਆਪਾਂ ਕਿੰਨੇ ਉਹ ਉਸ ਹਿਸਾਬ ਨਾਲ ਵੱਧ ਘੱਟ ਹੋ ਜਾਂਦੇ ਆ।
ਕਿੰਨੇ ਡਾਲ ਕਿੰਨੇ ਮਰਜ਼ੀ ਲਵਾ ਲਓ, ਵਧਾ ਘਟਾ ਲਓ, ਵੱਧ ਘੱਟ ਹੋ ਜਾਂਦੇ ਆ। ਕਿੰਨੇ ਡੂੰਘੇ ਲਾਉਣੇ ਆ ਉਹ ਵੀ ਹੋ ਜਾਂਦੇ, ਡੂੰਘੇ ਲਾਉਣੇ ਆ, ਉੱਚੇ ਲਾਉਣੇ, ਸਾਰਾ ਸਾਰਾ ਫੀ ਸਾਰੇ ਫੀਚਰ ਹੈਗੇ ਆ ਇਹ 'ਚ।
ਯਾਰ ਆਹ ਤਾਂ ਨਜ਼ਾਰਾ ਹੀ ਆ ਪਤੰਦਰਾ। ਤੇ ਡਾਲ ਮਰਨ ਦੀ ਫਿਰ ਤਾਂ ਘੱਟ ਸੰਭਾਵਨਾ ਉਹ।
ਜੇ ਜੇ ਸੱਤ ਲਾ ਦੇ, ਤਿੰਨ ਮਰ ਜਾਣਗੇ, ਚਾਰ ਤਾਂ ਹੋਣਗੇ ਹੀ, ਚਾਰਾਂ 'ਚ ਦੋ ਮਰ ਜਾਣਗੇ, ਦੋ ਤਾਂ ਹੋਣਗੇ ਹੀ।
ਹੂੰ ਹਾਂ, ਚਾਰ
ਆਮ ਝੋਨੇ ਵਿੱਚ ਆਪਣੇ ਇੱਕ ਹੀ ਹੁੰਦਾ ਵਾ, ਇੱਕ ਡੱਕਾ ਹੀ ਹੁੰਦਾ ਵਾ।
ਉਹ ਇੱਕ ਹੀ ਲਾਉਂਦੇ ਆ। ਤੇ ਝੋਨੇ ਦੇ ਝਾੜ ਝੂੜ ਦਾ ਵੀ ਕੋਈ ਫਰਕ ਹੁੰਦਾ ਜਾਂ ਕਿਵੇਂ ਵੀਰੇ?
ਝਾੜ ਦਾ ਵੀਰੇ ਜਿਵੇਂ ਸੁਣਿਆ ਵਾ ਵੀ ਪੋਜ਼ਿਟਿਵ ਰਿਜ਼ਲਟ ਹੀ ਆ, ਕਹਿੰਦੇ ਵੀ ਦੋ ਕੁਆਂਟਲ ਦਾ ਝਾੜ ਵੱਧ ਨਿਕਲਣਾ ਹੀ ਨਿਕਲਣਾ ਵਾ।
ਡਾਲ ਨਹੀਂ ਨਾ ਮਰਨੇ।
ਹੂੰ, ਕੋਈ ਮਰਦੀ ਜੇ ਮਰ ਵੀ ਜਾਵੇ ਕੋਈ ਚੱਕਰ ਨਹੀਂ। ਇਹ ਤਾਂ ਕਹਿੰਦੇ ਜੇ ਮੰਜੇ ਦਾ ਨਾ ਥਾਂ ਮਰ ਗਿਆ ਨਾ, ਲਾਓ ਨਾ, ਝਾੜ ਬਰਾਬਰ ਹੀ ਆਊ ਦੂਜੇ ਝੋਨੇ ਦੇ।
ਹੂੰ ਤਾਂ ਵੀ ਬਰਾਬਰ ਹੀ ਆਊ।
ਹਾਂ, ਬਰਾਬਰ ਹੀ ਆਊ। ਵੈਸੇ ਤਾਂ ਮਰਦੇ ਮਰਨ ਦੇ ਚਾਂਸ ਬਹੁਤ ਘੱਟ ਆ, ਥੋੜ੍ਹੇ ਜਿਹੇ ਘੱਟ ਪਾਣੀ 'ਚ ਲੱਗਦੇ ਆ ਝੋਨਾ।
ਹੂੰ ਅੱਛਾ, ਪਾਣੀ ਮਤਲਬ ਖੇਤ ਦੇ ਵਿੱਚ ਪੂਰਾ ਪੂਰਾ ਰੱਖਣਾ ਪੈਂਦਾ,
ਹੂੰ, ਪਾਣੀ ਘੱਟ ਚਾਹੀਦਾ, ਪੂਰਾ ਪੂਰਾ ਚਾਹੀਦਾ, ਘੱਟ ਚਾਹੀਦਾ।
ਕੰਪਿਊਟਰ ਲੱਗਾ ਹੋਇਆ ਵੀਰੇ।
ਕੰਪਿਊਟਰ ਲੱਗਾ ਹੋਵੇ।
ਫੇਰ ਬਾਹਲਾ ਵਧੀਆ।
ਹੂੰ
ਇਹ ਇੱਕ ਦਿਨ ਚ ਕਿੰਨਾ ਲਾ ਜਾਂਦੀ ਆਹ ਵਾਲੀ ਮਸ਼ੀਨ?
ਸਾਢੇ ਪੰਜ ਕਿੱਲੇ, ਸਾਢੇ ਪੰਜ ਤੋਂ ਸਾਢੇ ਪੰਜ ਕਿੱਲੇ ਲਾ ਆਉਂਦੇ।
ਹਾਂਜੀ, ਪੰਜ ਪੰਜ ਚਾਰ ਤੋਂ ਪੰਜ ਤੱਕ ਲਾਉਂਦੀ ਹੈ ਜੀ, ਵਧੀਆ।
ਪੰਜ ਤਾਂ ਡੇਲੀ ਲਾਈ ਜਾਂਦੇ ਆ, ਜੇ ਥੋੜ੍ਹਾ ਜਿਹਾ ਕੰਮ ਖਿੱਚ ਦਈਏ ਤਾਂ ਸਾਢੇ ਪੰਜ ਕਿੱਲੇ ਕਿਤੇ ਨਹੀਂ ਗਏ।
ਲਾ। ਹੂੰ ਇਹ ਇਹਨੂੰ ਆਪਰੇਟ ਕਰਨ ਵਾਲੇ ਕਿੰਨੇ ਜਾਣੇ ਆ?
ਇਹ ਵੈਸੇ ਤਾਂ ਜਿਹੜੇ ਡਰਾਈਵਰ ਦੋ ਆ, ਇੱਕ ਆਹ ਮੁੰਡਾ, ਇੱਕ ਆਹ ਵਾ, ਆਹ ਹੈਲਪਰ ਆ ਜਿਹੜੇ ਪਨੀਰੀ ਵੱਢ ਕੇ ਲੈ ਕੇ ਆਉਂਦਾ, ਇਹਨਾਂ ਕੰਮ ਇਹਨਾਂ ਦਾ ਵਾ।
ਇਹ ਦੋ ਜਣੇ ਦੀ ਪਨੀਰੀ ਵੱਢਣ ਦੀ ਡਿਊਟੀ ਹੈ,
ਦੋ ਬੰਦੇ ਪਨੀਰੀ ਵੱਢ ਕੇ ਸਾਡੇ ਕੋਲੇ ਪਹੁੰਚਦੀ ਕਰਦੇ ਇਹਨਾਂ ਬੰਦਿਆਂ ਕੋਲੇ,
ਤੇ ਇਹ ਵੀਰ ਗਾਂਹ ਲਾਈ ਜਾਂਦਾ।
ਅਸੀਂ ਲਾਈ, ਅਸੀਂ ਬਾਹਰੋਂ ਬਾਰੀ ਚਲਾਈ ਜਾਂਦੇ ਆ ਜਿਵੇਂ ਗਰਮੀ ਕਰਕੇ ਸਿਸਟਮ।
ਇਹ ਲਾਈ ਜਾਂਦੇ ਆ। ਬਾਰੋ ਬਾਰੀ ਕਿਤੇ ਉਹ ਚਲਾਉਂਦਾ, ਕਿਤੇ ਉਹ ਚਲਾਉਂਦਾ।
ਅੱਛਾ, ਹਾਂ, ਗਰਮੀ ਕਰਕੇ।
ਉੱਦਾਂ ਤਾਂ ਵੈਸੇ ਆਪਣੀ ਛਤਰੀ ਲੱਗੀ ਆ, ਕੋਈ ਗਰਮੈਸ਼ ਵਾਲੀ ਏਡੀ ਕੋਈ ਗੱਲ ਹੀ ਹੈ ਨਹੀਂ ਵੀਰੇ।
ਹੂੰ ਜਦੋਂ ਤੂੰ ਮਗਰ ਮਗਰ ਤੁਰਨਾ ਹੈ,
ਪਰ ਫਿਰ ਵੀ ਗਰਮੀ ਦਾ ਨਾ, ਜਿਵੇਂ ਹੁਣ ਹਵਾ ਬੰਦ ਆ ਨਾ,
ਜੀ ਜੀ।
ਖਾਲੀ ਤੁਰਨਾ, ਕੋਈ ਲੋਡ ਤਾਂ ਨਹੀਂ ਹੁੰਦਾ ਤੇਰੇ ਤੇ?
ਨਾ ਨਾ, ਜਮੇ ਹੀ ਨਹੀਂ ਵੀਰੇ, ਕੋਈ ਲੋੜ ਨਹੀਂ। ਜਿਵੇਂ ਆਪਾਂ ਇੱਥੇ ਵਜਨ ਦੇ ਕੇ ਵੀ ਤੁਰ ਸਕਦੇ ਹਾਂ ਜੇ ਆਪਾਂ ਨੂੰ ਜ਼ਿਆਦਾ ਮਹਿਸੂਸ ਹੁੰਦਾ ਨਾ।
ਇਹ ਤੇ ਇੰਨਾ ਭਾਰ, ਜਿਵੇਂ ਆਹ ਮੁੰਡੇ ਦਾ ਭਾਰ ਆ, ਇਹ ਬੈਠ ਕੇ ਵੀ ਲੈ ਜਾਂਦੀ ਆ।
ਅੱਛਾ
ਤਿੰਨ ਕੁਆਂਟਲ ਤੱਕ ਵਜਨ ਖਿੱਚਦੀ ਹੈ ਜੀ,
ਅੱਛਾ
ਤਿੰਨ ਕੁਇੰਟਲ ਤੱਕ ਦਾ ਵਜਨ ਲੈ ਕੇ ਤੁਰ ਪੈਂਦੀ ਆ ਇਹ।
ਅੱਛਾ, ਫਿਰ ਤਾਂ ਮਗਰ ਇਹਨੂੰ ਕੁਰਸੀ ਨਾ
ਕੋਈ ਖੇਈ ਵਾਲਾ ਕੰਮ ਨਹੀਂ ਹੈਗਾ ਜੀ।
ਹੂੰ, ਚਾਹੀਦੀ,
ਲਵਾ ਦਈਏ,
ਇਹ ਕੁਰਸੀ ਵਾਲਾ ਆਇਆ ਸੈੱਟ।
ਪਰ ਤੈਨੂੰ ਨਹੀਂ ਚੱਲਣੀ ਹੈ ਨਾ, ਇਹਦਾ ਵਜਨ ਜ਼ਿਆਦੇ ਆ।
ਇਹਦਾ ਵਜਨ ਜ਼ਿਆਦਾ ਆ।
ਮੁੰਡਾ ਸਾਡਾ ਸ਼ੌਂਕੀ ਆ, ਦੰਦ ਵੇਖੀ ਲਵਾਈ ਫਿਰਦਾ ਨਾ ਉਹਨੂੰ ਵਿਖਾਈ, ਮੇਰਾ ਸ਼ੌਂਕੀ ਆ ਪੱਟੂ। ਸ਼ੌਂਕ ਵੀ ਚਾਹੀਦੇ ਆ ਨਾਲ ਨਾਲ, ਮਿਹਨਤ ਦੇ ਨਾਲ ਨਹੀਂ ਸਵਾਦ ਹੀ ਤਾਂ ਆਉਂਦਾ ਜਾਂ ਮਿਹਨਤ ਕਰਦੇ ਹੀ ਆ ਨਾ ਸ਼ੌਂਕ ਨਾਲ।
ਬਿਲਕੁਲ ਜੀ, ਮਿਹਨਤ ਦੇ ਨਾਲ ਸ਼ੌਂਕ ਵੀ ਚਾਹੀਦਾ। ਸ਼ੌਂਕ ਵੀਰੇ ਮਾੜਾ ਜਿਹੜਾ ਕਹਿੰਦਾ ਮਾੜਾ ਸ਼ੌਂਕ ਨਸ਼ੇ ਪੱਤੇ ਦਾ, ਉਹ ਮਾੜਾ ਹੁੰਦਾ। ਕੰਮ ਦਾ ਸ਼ੌਂਕ ਆ ਆਪਾਂ ਨੂੰ,
ਹਾਂ,
ਹੂੰ
ਜੇ ਆਪਦਾ ਸਰੀਰ ਲਈ ਕੋਈ ਮਾੜਾ ਮੋਟਾ ਕਰ ਲਿਆ, ਕੋਈ ਮਾੜਾ ਨਹੀਂ। ਕਿਉਂ ਜੀ?
ਵੈਰੀ ਗੁੱਡ, ਚਾਹੀਦਾ ਵੀ ਇੰਨਾ ਕੁ ਚਾਹੀਦਾ ਵੀ ਹੈ। ਤੇ ਗਾਂਹ ਆਉਣ ਵਾਲੇ ਸੀਜ਼ਨ ਇਹ ਦੋ ਵੱਡੀ ਵੀ ਲਿਆਉਣੀ ਆ ਕਿ ਇਹੀ ਆ?
ਨਹੀਂ, ਨੈਕਸਟ ਈਅਰ ਇਹ ਵੱਡੀ ਇਹ ਵੀ ਹੋਊਗੀ, ਇੱਕ ਵੱਡੀ ਵੀ ਲੈ ਕੇ ਆਵਾਂਗੇ।
ਇਹ ਦੋ, ਹਾਂ, ਇਹ ਦੋ ਵੱਡੀ।
ਮੇਰਾ ਵੀਰ ਨਾ, ਮੈਂ ਵੀਰ ਦਾ ਨੰਬਰ ਦਊਂਗਾ, ਜਿਹੜੇ ਜਿਹੜੇ ਵੀਰਾਂ ਨੈਕਸਟ ਈਅਰ ਐਤਕੀ ਤਾਂ ਚਲੋ ਵੀਰਾਂ ਕੋਲੇ ਲਾਂਗਾ ਲੂੰਗਾ, ਉਹ ਉਸ ਹਿਸਾਬ ਨਾਲ ਹੋਣਾ ਬੁੱਕ।
ਅਸੀਂ ਵੀ ਵੀਰੇ ਟਰਾਇਲ ਹੀ ਕੀਤਾ ਵਾ ਵੀ ਸਾਨੂੰ ਐਸੀ ਪਤਾ ਨਹੀਂ ਕਾਮਯਾਬ ਹੋਊਗੀ ਨਹੀਂ ਹੋਊਗੀ, ਬਹੁਤ ਜ਼ਿਆਦਾ ਹੀ ਕਾਮਯਾਬ ਹੋਈ ਆ।
ਨਹੀਂ, ਬਹੁਤ ਵਧੀਆ ਕੰਮ ਆ। ਹੂੰ, ਮਾੜਾ ਜਿਹਾ ਮੂੰਹ ਐਨੂੰ ਰੱਖ ਵੀਰਾਂ ਵੱਲ ਤੂੰ।
ਉਹ ਦੇਖ,
ਨਹੀਂ, ਵਧੀਆ ਗੱਲ ਆ ਯਾਰ ਕੰਮ।
ਜਦੋਂ ਨਾ ਵੀਰੇ ਲਿਆਂਦੀ ਆ, ਕੁਛ ਕੁ ਲੋਕਾਂ ਨੇ ਕਿਹਾ ਇਹ ਜੀ ਇਹਨਾਂ ਨੂੰ ਵੇਚਣੀ ਪੈਣੀ ਆ ਜੀ,
ਇਹ ਤਾਂ
ਹੂੰ
ਇਹ ਤਾਂ ਐਂ ਕਰਤਾ ਜੀ, ਜਿਉਂ ਕਰਤਾ।
ਕਾਮਯਾਬ ਨਹੀਂ ਹੋਣੀ।
ਹੂੰ
ਜਦੋਂ ਹੁਣ ਰਿਜ਼ਲਟ ਪੇਸ਼ ਕਰ ਰਹੇ ਆ, ਹੁਣ ਮੂੰਹ ਲਈ ਝਾਕਦੇ ਆ।
ਹੂੰ ਹੁਣ ਕਹਿੰਦੇ ਨੇ ਗਾਰ ਮੇਰਾ ਵੀ ਬੁੱਕ ਕਰ ਦੇ।
ਹੁਣ ਬਹੁਤ ਬੰਦੇ ਕਹਿੰਦੇ ਆ ਬਈ ਮੇਰੇ ਦਸ ਕਿੱਲੇ ਲਾ ਦੀ, ਕੋਈ ਕਹਿੰਦਾ ਪੰਜ ਲਾ ਦੀ,
ਹਾਂ,
ਜਿਹੜੇ ਕਹਿੰਦੇ ਸੀ ਉਹੀ ਆਣ ਆਣ ਕਹਿੰਦੇ ਵੀਰੇ ਸਾਡੇ ਨਾਲ।
ਉਹੀ ਆ ਕਹਿੰਦੇ ਆ ਬਈ ਸਾਡੇ ਇੰਨੇ ਝੋਨਾ ਲਾ ਦੀ।
ਮੈਂ ਤੈਨੂੰ ਉਹੀ ਤਾਂ ਗੱਲ ਕਹਿਣਾ, ਹੁਣ ਸਾਰੇ ਕਹਿੰਦੇ ਨੇ ਬਾਈ ਮੇਰੇ ਵੀ ਲਾ ਦੀ, ਮੇਰੇ ਵੀ ਲਾ ਦੀ।
ਪਹਿਲਾਂ
ਹੁਣ ਆਪਾਂ ਪਨੀਰੀ ਉਨੀ ਕੁ ਬੀਜੀ ਸੀਗੀ ਜਿੰਨੀ ਕਿ ਆਪਾਂ ਨੂੰ ਲੋੜ ਆ।
ਹੂੰ
ਵੱਡੀ ਗੱਲ ਆ ਵੱਡੇ ਵੀਰੇ ਦੀ ਮਿਹਨਤ ਆ ਪਨੀਰੀ ਦੀ। ਜੇ ਪਨੀਰੀ ਤੁਹਾਡੀ ਪੂਰੀ ਵਧੀਆ ਵਾ, ਪੂਰੀ
ਪਨੀਰੀ ਦੀ ਬੜੀ ਮਿਹਨਤ।
ਹੂੰ ਹੂੰ
ਮੰਨ ਕੇ ਸਾਂਭੀ ਹੋਈ ਆ, ਫੇਰ ਤੁਹਾਡਾ ਮੰਨ ਕੇ ਝੋਨੇ ਦੇ ਵਿੱਚ ਕੋਈ ਡਾਲ ਨਹੀਂ ਮਰਦਾ, ਕੋਈ ਟੱਪਾ ਨਹੀਂ ਪੈਂਦਾ, ਕੁਛ ਨਹੀਂ ਹੁੰਦਾ।
ਨਹੀਂ, ਫਿਰ ਪੂਰਾ ਕੰਮ ਓਕੇ ਆ।
ਹਾਂਜੀ, ਸਿਰ ਦੇ ਵਾਲਾਂ ਨਾਲੋਂ ਵੀ ਸੰਘਣੀ ਹੋਣੀ ਚਾਹੀਦੀ ਪਨੀਰੀ ਆਪਣੀ।
ਇਹ ਬੀ ਬੂ ਕਿੰਨਾ ਕੁ ਪੈਂਦਾ ਆਈਡੀਆ? ਤੂੰ ਲਾਗੇ ਰਹਿ, ਸਾਨੂੰ
ਵੀ
ਨਹੀਂ ਨਹੀਂ ਬੀ
ਛੂਤ ਦੀ ਬਿਮਾਰੀ ਆ।
ਮੈਨੂੰ ਐਸੀ ਮਸ਼ੀਨ ਦੱਸੂਗੀ ਯਾਰ।
ਹਾਂ, ਕੋਈ ਨਹੀਂ।
ਬੀ ਤਾਂ ਡਿਪੈਂਡ ਕਰਦਾ ਵੀ ਜਿਵੇਂ ਇਹਨੇ ਕਿਹਾ ਵਾ ਵੀ ਸਿਰ ਦੇ ਵਾਲਾਂ ਵਾਂਗੂ ਚਾਹੀਦਾ ਵਾ, ਦਾਣੇ ਤੇ ਦਾਣਾ ਜਿਹੜੇ ਹੋਣਾ ਚਾਹੀਦਾ ਉੱਤੇ।
ਹਾਂ,
ਆਹ ਹੀ ਨਹੀਂ ਹੈਗਾ ਵੀ ਇਹ ਪਾਉਂਦੀ ਆ ਦਸ ਤੋਂ ਬਾਰਾਂ ਕਿੱਲੋ ਪਾ ਦਿੰਦੀ ਆ ਕਿੱਲੇ 'ਚ
ਘੱਟੋ
ਦਸ ਤੋਂ ਬਾਰਾਂ ਕਿਲੋ,
ਬੀ, ਤੇ ਜਿਹੜੀ ਆਮ ਹੱਥਾਂ ਨਾਲ ਲਾਉਂਦੇ ਆ ਉਹ ਪੰਜ ਕਿੱਲੋ ਪਾਉਂਦੀ ਆ। ਫਿਰ ਇਹਦੀ ਇੰਨਾ ਫਰਕ ਪੈਂਦਾ।
ਇੰਨਾ ਫਰਕ ਆ?
ਹੱਥਾਂ ਨਾਲ ਜਿਹੜੀ ਆਪਾਂ ਬੀਜਦੇ ਆ ਨਾ, ਝੋਨਾ ਲਾਉਂਦੇ ਆ, ਉਹ ਪੰਜ ਕਿੱਲੋ ਨਹੀਂ ਸਰ ਜਾਂਦਾ ਵਾ ਕਿੱਲੇ ਦਾ, ਤੇ ਇਹਦੇ ਦਸ ਤੋਂ ਬਾਰਾਂ ਕਿੱਲੋ ਨਾਲ ਸਰਦਾ ਵਾ।
ਹੂੰ ਤੇ ਯਾਰ ਜਿੰਨੀ ਕੁ ਤੂੰ ਮੈਨੂੰ ਲਵਾਈ ਦੱਸੀ ਆ, ਲਵਾਈ ਵੀ ਤੁਹਾਡੀ ਜ਼ਿਆਦੀ ਨਹੀਂ, ਤੇ ਫਿਰ ਤੁਹਾਨੂੰ ਬਚਦਾ ਕੀ ਆ? ਬਚ ਜਾਂਦਾ ਕੋਈ ਦੋ ਰੁਪਈਆ ਖਰਚਾ ਪਾਣੀ।
ਵੱਜਦੇ ਝੂਟੇ।
ਬਚਦਾ ਐ ਨਾ ਵੀਰੇ,
ਆਹ ਦੇਖੋ ਇਹਦੇ ਵਿੱਚ ਦਾਣਾ, ਇਹਨੇ ਜਦੋਂ ਬੀਜਣਾ ਸਣੇ ਦਾਣਾ ਬੀਜ ਦੇਣਾ, ਸਣੇ ਦਾਣਾ ਬੀਜ ਦੇਣਾ, ਆਮ ਕਲੀ ਜੜ ਬੀਜੋਗੇ ਤੁਸੀਂ।
ਹੂੰ ਹਾਂ, ਆਪਾਂ ਕੱਲੀ ਜੜ ਬੀਜਦੇ ਆ।
ਹਾਂ, ਇਹਨੇ ਦਾਣਾ ਵੀ ਨਾਲ ਬੀਜ ਦੇਣਾ।
ਮੈਨੂੰ ਤਾਂ ਆਹ ਕੰਮ ਤੇਰਾ ਬੜਾ ਵਧੀਆ ਲੱਗਾ ਯਾਰ, ਵੀ ਆਹ ਜਿਵੇਂ ਡਾਲ ਨੇ ਚਾਰ ਲਾਉਣੇ, ਪੰਜ ਲਾਉਣੇ, ਇਹਨੂੰ ਕਿਵੇਂ ਪਤਾ ਲੱਗਦਾ ਯਾਰ?
ਤਾਂ ਉਹ ਵੀ ਉਧਰ ਉਹ ਨੇੜੇ ਕਰ ਦਿੰਦੇ ਆ, ਦੂਰੋਂ ਚੱਕਣ ਲੱਗ ਗਏ ਸੂਈਆਂ ਜੀਆਂ ਦੇ ਚੁੰਡੀਆਂ।
ਚੁੰਡੀਆਂ ਹੀ ਆ।
ਸ਼ੂਟਰ ਤੇਜ਼ ਹੋ ਜਾਂਦੇ ਵੀਰੇ ਲਾਉਣ ਵਾਲੇ। ਸ਼ੂਟਰ ਤੁਹਾਨੂੰ ਦਿਖਾਈਏ ਬੈਕ ਕਰਕੇ।
ਦਿਖਾਇਓ ਇਹਨੂੰ ਮੋਢੀ ਨਾਲੇ ਆਪਰੇਟ ਕਰੀ, ਇਹਨੂੰ ਆਪਾਂ ਦੇਖ ਹੀ ਲੈਨੇ ਹਿਸਾਬ ਕਿਤਾਬ ਇਹਦਾ।
ਇਹਦਾ ਯਾਰ ਬੰਦਾ ਹੀ ਵਿਗੜਿਆ ਹੋਇਆ, ਭੁੱਲੇ ਹੀ ਰਹੇ।
ਹੂੰ, ਬੰਦਾ ਵਿਗੜਿਆ ਮਤਲਬ।
ਹਾਂ ਸਹੀ ਗੱਲ ਆ, ਮੈਂ ਕੁਛ ਕਹਿਣ ਲੱਗਿਆ ਸੀ ਚੁੱਪ ਕਰ ਗਿਆ।
ਹੁਣ ਫੇਰ ਤੂੰ ਗੱਲ ਗੋਲ ਜੀ ਕਰ ਦੇਣੀ, ਰਹਿਣ ਦੇ ਫਿਰ।
ਸਹੀ ਗੱਲ ਆ।
ਆਹ ਨੀ ਮੈਂ ਕੱਟਣਾ ਹੁਣ, ਇਹ ਨਾ ਪੰਗੇ ਲੈਣ ਹਟਦਾ ਨੀ ਹੈ ਤੇਰਾ।
ਲੇਬਰ ਦੀ ਸਭ ਤੋਂ ਵੱਧ ਸਮੱਸਿਆ ਪਤਾ ਕਿਹੜੀ ਆਉਂਦੀ ਆ?
ਹੂੰ ਹੂੰ ਹੂੰ
ਜੇ ਮੰਨ ਕੇ ਚੱਲ ਆਪਾਂ ਘੇਰਾ ਲਾਉਣਾ, ਉਹ ਵੱਟ ਪੋਚਣ ਵਾਲੀ ਪਈ ਆ ਨਾ, ਆਪਾਂ ਲੇਬਰ ਨੂੰ ਕਹਤਾ ਵੀ ਉਹ ਵੱਟ ਪੋਚਣ ਵਾਲੀ ਪਈ ਆ, ਉਹਨੂੰ ਲਾਇਆ ਹੋਣਾ ਝੋਨਾ, ਉਹਨੇ ਸਭ ਤੋਂ ਪਹਿਲਾਂ ਉੱਥੇ ਅੱਗੇ ਲਾਉਣਾ, ਲਾਉਂਦੇ ਆ ਨਾ।
ਹੂੰ ਹਾਂ ਹਾਂ
ਤੇ ਇੱਥੇ ਇਹ ਨਹੀਂ ਯਾਰ, ਉਹਨੂੰ ਕਹਤਾ ਵੀਰੇ ਛੱਡ ਦੇ ਯਾਰ, ਆਪਦੇ ਤੋਂ ਕੋਲੇ ਫਿਰਦੇ ਆ, ਇਹਨੇ ਛੱਡਣਾ ਜੇ ਯਾਰ।
ਹਾਂ। ਉਸਤਾਦ, ਇਹ ਬੈਕ ਵੀ ਹੋ ਜਾਂਦੀ ਆ?
ਹਾਂਜੀ ਹਾਂਜੀ ਵੀਰੇ, ਆਹ ਦੇਖੋ, ਆਹ ਬੈਕ ਗੇਅਰ ਲੱਗ ਗਿਆ ਇਹਦਾ,
ਹਾਂ ਬੈਗ ਸਾ
ਹਾਂ,
ਆਹ ਜਿਵੇਂ ਔਨ ਆਫ ਹੈ ਇਹਦਾ। ਇਹ ਮੰਨ ਕੇ ਮੇਨ ਕਲੱਚ ਇਹੀ ਆ।
ਸੈਲਫ ਸਟਾਰਟ ਆ?
ਨਹੀਂ, ਇਹ ਰੱਸੀ ਵਾਲੀ ਵੀਰੇ,
ਨਹੀਂ ਨਹੀਂ
ਅੱਛਾ, ਰੱਸੀ ਵਾਲੀ ਆ। ਤੇ ਪਤਾ ਤਾਂ ਲੱਗਾ ਨਹੀਂ ਸਾਨੂੰ ਤੂੰ ਕਿਵੇਂ ਸਟਾਰਟ ਕਰਤੀ।
ਸੈਲਫ ਵਾਲੀ। ਆਹ ਵੀ ਰੱਸੀ ਵੀਰੇ, ਆਹ ਤੁਹਾਨੂੰ ਇੱਥੋਂ ਆਹ ਮੰਨ ਕੇ ਬੰਦ ਕਰ ਲਈ ਆਪਾਂ, ਇੱਥੋਂ ਔਨ ਹੋ ਗਈ।
ਅੱਛਾ, ਹਾਂ ਹਾਂ।
ਜੇ ਆਪਾਂ ਮੰਨ ਕੇ ਹਨੇਰਾ ਸਵੇਰਾ ਇੱਥੋਂ ਲਾਈਟ ਵੀ ਜਗਾ ਸਕਦੇ ਹਾਂ, ਇਹਦੀ ਲਾਈਟ ਵੀ ਹੈਗੀ।
ਅੱਛਾ, ਲਾਈਟ ਵੀ ਹੈਗੀ ਆ।
ਹਾਂਜੀ, ਹੈਗੀ ਐਲ ਈ ਡੀ ਇੱਥੇ ਹੋ ਗਈ।
ਵੈਰੀ ਗੁੱਡ।
ਹੁਣ ਆਪਾਂ ਇਹਨੂੰ ਸਟਾਰਟ ਕਰਾਂਗੇ ਵੀਰੇ।
ਆ ਲਓ,
ਮੈਂ ਵੀ ਗਿਆ, ਪਤਾ ਹੀ ਨਹੀਂ ਲੱਗਾ ਕਦੋਂ ਸਟਾਰਟ ਕਰ ਗਿਆ ਇਹਨੂੰ।
ਪਹਿਲੀ ਕਿੱਕ ਤੇ ਸਟਾਰਟ ਜਾਮਾ ਇਹ ਉਹ ਆ।
ਆ ਲਓ ਜੀ, ਵੀਰੇ ਬੈਕ ਗੇਅਰ ਲੱਗ ਗਿਆ ਇਹਦਾ।
ਹਾਂ ਹਾਂ,
ਫਿਰ ਇੰਜਨ ਵੀ ਯਾਮੇ ਵਾਲਾ ਦਾ।
ਆ ਲਓ ਜੀ, ਆ ਬੈਕ ਤੁਰ ਪਈ।
ਬੱਲੇ ਉਹ ਤੇਰੇ।
ਠੀਕ ਹੈ, ਇੱਥੇ ਨਿਊਟਰਲ ਹੋ ਗਈ। ਜੇ ਆਪਾਂ ਆਹ ਲਵਾਈ ਵਾਲਾ ਆ ਗਿਆ, ਗਾਂਹ ਗੇਅਰ ਤੋਂ ਆਹ ਪਲਾਂਟਿੰਗ ਆ ਗਈ ਇਹਦੀ।
ਹਾਂ ਹਾਂ,
ਠੀਕ ਹੈ ਜੀ, ਜੇ ਤੁਸੀਂ ਚਾਲੂ ਕਰਨੀ ਆ, ਦੇਖੋ ਆਹ ਲਾਉਣਾ ਸ਼ੁਰੂ ਕਰ ਦਿੱਤਾ।
ਓਕੇ। ਅੱਛਾ, ਲਾਉਣ ਲੱਗ ਗਈ ਆ।
ਲਓ ਲੱਗ ਹੀ ਲਾਤੇ ਹੁਣ ਟੱਕੇ
ਵੈਰੀ ਗੁੱਡ। ਚੱਲ ਆ ਉੱਥੇ ਮਾੜਾ ਲਾ ਕੇ ਵਿਖਾ ਸਾਨੂੰ।
ਲਓ ਜੀ,
ਇੱਕ ਮਿੰਟ ਖੜੀ ਆ, ਚੁੰਡੀਆਂ ਇੱਥੇ ਵੱਧ ਘਟ ਜਾਂਦੀਆਂ ਨੇ।
ਹਾਂਜੀ ਵੀਰੇ, ਆ ਵੀ ਦਿਖਾਉਣਾ ਗੁਰੀ ਮਾੜਾ।
ਉਹ ਵੇ ਥੱਲੇ ਦਿੱਤੇ।
ਜਾਈ ਵੀਰ। ਤੇ ਆ ਫਿਰ ਆ ਕਿਵੇਂ ਕਰਦਾ ਜਿਵੇਂ ਇੱਥੇ ਰੱਖ? ਅੱਛਾ, ਉੱਥੋਂ ਚੱਕ ਚੱਕ ਕੇ ਰੱਖੀ ਇਹਨਾਂ ਤੋਂ।
ਹੂੰ ਇਹ ਬੰਦੇ ਮੂਹਰੇ ਰੱਖੀ ਆ।
ਹਾਂ ਵੀਰੇ, ਇਹਨੂੰ ਉੱਤੇ ਰੱਖ ਲੈਣਾ ਵਾ, ਜੇ ਜ਼ਿਆਦਾ ਘੇਰਾ ਲੰਬਾ ਵਾ ਆਪਾਂ ਚੱਕ ਕੇ ਜੀ ਬੀਹ ਪਾਈ ਜਾਣੇ ਆ।
ਓਕੇ,
ਮਾੜਾ ਉੱਧਰ
ਟਰੇ ਜੀ ਵੀ ਗਾਂਹ ਪਛਾਂ ਹੋ ਜਾਂਦੀ ਹੈ। ਕੰਮ ਪੂਰੀ ਗੱਲਬਾਤ ਤੁਸੀਂ ਤਾਂ ਯਾਰ।
ਦੱਬ ਗਿਆ। ਆਹ ਦੇਖੋ ਜੀ, ਆਹ ਹੁਣ ਸ਼ੂਟਰ ਆਪਾਂ ਚਾਲੂ ਕਰਨ ਲੱਗੇ, ਜਿਹੜੀ ਲਵਾਈ ਸ਼ੁਰੂ ਹੁੰਦੀ ਹੈ।
ਹਾਂ ਹਾਂ, ਅੱਛਾ, ਆਹ ਲਾਈ ਜਾਂਦਾ।
ਆਹ ਦੇਖੋ, ਹੂੰ
ਹੂੰ ਕੜ ਕੜ ਸਿੱਟੀ ਜਾਂਦਾ ਨਾ ਥੱਲੇ।
ਹਾਂ, ਵੈਰੀ ਗੁੱਡ।
ਇੱਥੋਂ ਵੀਰੇ ਜਿਹੜੀ ਆਪਣੀ ਡੂੰਘਾਈ ਆ, ਜਿੰਨਾ ਡੂੰਘਾ ਲਾਉਣਾ ਲਾ ਸਕਦੇ ਆਪਾਂ।
ਅੱਛਾ, ਇੱਥੋਂ ਡੂੰਘਾਈ ਨਾਪੀ ਜਾਂਦੀ ਹੈ।
ਹਾਂਜੀ, ਆਹ ਦੇਖੋ, ਉੱਪਰ ਨੂੰ ਕਰੋਗੇ ਉੱਚਾ ਹੋ ਜਾਣਾ ਕੱਦੂ ਪੋਲਾ, ਤੇ ਜੇ ਮੰਨ ਕੇ ਤੁਸੀਂ ਡੂੰਘਾ ਲਾਉ, ਮੰਨ ਕੱਦੂ ਕਰੜਾ ਵਾ, ਇੱਥੇ ਕਰ ਦੇਣਾ ਇਹਨੂੰ।
ਹਾਂ, ਓਕੇ।
ਆਹ ਜਿਹੜੇ ਆ ਇਹ ਤੋਂ ਡੱਕੇ ਵੱਧਦੇ ਆ ਜੀ, ਥੱਲੇ ਨੂੰ ਕਰੀ ਜਾਓ ਘਟੀ ਜਾਣੇ ਆ, ਇੱਥੋਂ ਵਧੀ ਜਾਣੇ ਆ।
ਹਾਂ, ਆਮ ਜ਼ਿਆਦਾ ਕਿੰਨੇ ਕੁ ਲਵਾਉਂਦੇ ਆ?
ਆਮ ਵੀਰੇ ਹੁਣ ਆਪਣਾ ਇੱਥੇ ਜਿਹੜਾ ਸਹੀ ਮੈਨੇ ਅੱਠ ਅੱਠ ਸੱਤ ਸੱਤ ਡੱਕੇ ਲੱਗੀ ਜਾਂਦੇ, ਇੱਥੇ ਲੱਗੀ ਜਾਂਦੇ।
ਲੱਗੀ ਜਾਂਦੇ ਆ। Very good.
ਫਿਰ ਆਏ ਨਹੀਂ ਯਾਰ ਵਾ, ਜਿਵੇਂ ਜੇ ਮੀਂਹ ਪੈ ਗਿਆ, ਜੇ ਪੰਜਾਹ ਕਿੱਲੇ ਬਣਾਉਂਦੇ ਪੰਜਾਹ ਦੇ ਕੱਦੂ ਕਰਕੇ ਰੱਖਦੇ।
ਹੂੰ ਹੂੰ ਹਾਂ
ਕਿਹੜਾ ਹੁਣ ਕਿਹੜਾ ਹੋਣ ਦਾ ਨਜ਼ਾਰਾ ਨਹੀਂ, ਮਤਲਬ ਟੈਨਸ਼ਨ ਨਹੀਂ ਕੋਈ। ਕਿਹੜਾ ਹੋਊਗਾ ਤਾਂ ਵਧੀਆ ਲੱਗੂਗਾ।
ਜਿੰਨਾ ਕਿਹੜਾ ਹੋਊਗਾ ਵੀਰੇ ਉਨਾ ਹੀ ਵਧੀਆ
ਹੂੰ
ਇਹਦਾ ਐਡਾ ਪ੍ਰੈਸ਼ਰ ਆ, ਆ ਪਈ ਤੇ ਲਾਉਣ ਦੀ, ਪਈ ਪਈ
ਲਾਉਣਾ।
ਅੱਛਾ, ਇੱਥੇ ਵੀ
ਦੇ ਡੱਕੇ ਲਾ ਦੂ। ਇਹ ਜਿਵੇਂ ਗਿੱਲੀ ਪਈ ਹੈ ਤੇ ਡੱਕੇ ਲਾ ਦਿੰਦੀ ਆ। ਇੰਨਾ ਪ੍ਰੈਸ਼ਰ ਆ ਇਹਦਾ।
ਤੇਰਾ ਭਲਾ ਹੋ ਜੇ।
ਇਹ 'ਚ ਜੈਕ ਚੱਲਦਾ, ਉਹ ਲੱਗ ਕੇ ਨਾਲ ਜੈਕ ਧੱਕਾ ਲਾ ਕੇ ਪੁਸ਼ ਕਰ ਦਿੰਦਾ। ਉਹ ਸ਼ੂਟਰਾਂ 'ਚ ਜੈਕ ਆ,
ਉਹ ਸਲੋ ਮੋਸ਼ਨ ਦੇਖਣਾ ਪੈਣਾ ਆਪਾਂ ਨੂੰ, ਐਦਾਂ ਨਹੀਂ ਦੇਖਣਾ,
ਸਲੋ ਮੋਸ਼ਨ 'ਚ ਪਤਾ ਲੱਗਦਾ ਆ। ਉਹ ਚੱਲਦੇ ਆ, ਉਹ ਜੈਕ ਆ,
ਐਦਾਂ ਨਹੀਂ ਚੱਲਣਾ।
ਐਦਾਂ ਨਹੀਂ ਦੇਖਣਾ।
ਉਹ ਧੱਕਾ ਲਾ ਕੇ ਗਾਂਹ ਕਰ ਦਿੰਦਾ ਉਹਨੂੰ।
ਬੜਾ ਯਾਰ, ਜਿਹੜੇ ਬੰਦੇ ਨੇ ਬਣਾਈ ਹੈ, ਕਿੱਡਾ ਹਿਸਾਬ ਕਿਤਾਬ ਲਾ ਕੇ ਬਣਾਇਆ ਇਹਨੂੰ, ਹਨਾ?
ਆਪਣੇ ਨੇ ਨਹੀਂ ਬਣਾਈ ਇਹ,
ਇਹ ਜਾਪਾਨ ਦੀ ਬਣੀ ਆ ਬਾਈ,
ਇਹ ਜਾਪਾਨ ਵਾਲਿਆਂ ਨੇ ਬਣਾਈ ਆ।
ਇਹ ਸਾਡੇ ਵੀ ਬਣਾ ਦੇਣਗੇ।
ਉਹ ਆਪਣੇ ਵਾਲਿਆਂ ਨੇ ਬਣਾਈ ਆ, ਖਰਾਬ ਖੜੀਆਂ ਵਾ
ਬੰਨਗੀਆਂ ਕੋਈ ਨਹੀਂ, ਤੂੰ ਐਵੇਂ ਨਾ ਤਵੇ ਲਈ ਜਾਇਆ ਕਰ।
ਉਹ। ਨਾਲੇ ਇੱਕ ਸੌ ਯਾਮੇ ਦਾ ਇੰਜਨ ਆ ਇਹ, ਜੇ ਯਾਮੇ ਦਾ ਇੰਜਨ ਆ ਤੇ ਇੱਕ ਸੌ ਬਾਨਵੇਂ ਸੀਸੀ ਆ,
ਹਾਂ, ਅੱਛਾ,
ਤਾਂ ਹੀ ਤਿੰਨ ਕੁਆਂਟਲ ਖਾਈਦਾ ਜੀ ਵਜਨ।
ਤਾਂ ਹੀ ਖਿੱਚੀ ਜਾਂਦਾ, ਸਹੀ ਗੱਲ ਹੈ।
ਫੇਰ ਹੀ ਖਾਈਦਾ।
ਹੁਣ ਆਪਾਂ ਨੂੰ ਵੀਰੇ ਚਾਲੂ ਕਰਕੇ ਦਿਖਾਈਏ ਉੱਤੇ।
ਹਾਂ, ਦਿਖਾਈ ਉੱਥੇ ਮੜੀ ਨੂੰ ਚਲਾਈ।
ਦਸ ਲੀਟਰ ਪੈਟਰੋਲ ਪੈਂਦਾ, ਸਵਾ ਲੀਟਰ ਪੈਟਰੋਲ ਖਾਂਦੀ ਆ ਇਹ ਇੱਕ ਕਿੱਲੇ ਦਾ, ਕਿੱਲੇ ਦਾ।
ਹੂੰ ਕਿੱਲੇ ਦਾ ਸਵਾ ਲੀਟਰ ਪੂਰੀ ਔਸਤ ਉਸਤ ਕੱਢੀ ਬੈਠੇ ਜੇ ਫਿਰ ਤਾਂ।
ਹਾਂ, ਕਿਉਂਕਿ ਹਰ ਰੋਜ਼ ਪਾਉਂਦੇ ਫਿਰ, ਹਰ ਰੋਜ਼ ਟੈਂਕੀ ਭਰੀ ਆ, ਦਸ ਲੀਟਰ ਦੀ ਭਰ ਲਈ, ਹਰ ਰੋਜ਼ ਅੱਠ ਲੀਟਰ ਪੈਣਾ ਇਹ ਚ।
ਹਾਂ ਹੂੰ ਇਹਦੀ ਸਪੀਡ ਵੱਧ ਘੱਟ ਵੀ ਜਾਂਦੀ ਆ ਵੀ ਐਂ ਜਿਵੇਂ ਤੋਰੇ ਦੀ?
ਨਹੀਂ, ਤੋਰੇ ਦੀ ਨਹੀਂ ਵੱਧਦੀ ਘਟਦੀ, ਤੋਰੇ ਦੀ ਇਹੀ ਸਪੀਡ ਆ।
ਅੱਛਾ, ਤੋਰੇ ਦੀ ਆਹੀ ਸਪੀਡ ਆ ਇਹਦੀ।
ਬਸ ਆਪਣੇ ਡਾਲ ਕਿੰਨੇ ਲਾਉਣੇ ਆ ਵੱਧ ਘੱਟ ਉਹ ਹੋ ਜਾਂਦੇ ਆ, ਤੇ ਕਿੰਨੀ ਦੂਰੀ ਤੇ ਲਾਉਣੇ ਉਹ ਵੱਧ ਘੱਟ ਹੋ ਜਾਂਦੇ ਆ।
ਹਾਂ ਹਾਂਜੀ ਹਾਂਜੀ ਵੀਰੇ ਕਰੋ। ਨੰਨੂ ਉੱਤੇ ਧਿਆਨ ਦੇਈਂ ਵੀ, ਚੱਕ ਵੀ ਆ ਚੱਕ।
ਆ ਝੋਨਾ ਦੇਖੋ ਬੜਾ ਸੋਹਣਾ ਹੀ ਲੱਗਦਾ, ਸਵਾਦ ਆ ਜਾਂਦਾ।
ਹਾਂ ਆਹ ਦੇਖ,
ਬਈਆਂ ਤੋਂ ਝੋਨਾ ਲਵਾਇਆ ਹੋਇਆ, ਬਈਏ ਇੱਥੇ
ਬਸ ਓਕੇ ਆ।
ਬਈਏ ਇੱਥੇ ਸੰਗਲਾ ਕਰ ਜਾਂਦੇ ਆ, ਵਿੱਚ ਜਾ ਕੇ ਬਿਰਲਾ ਕਰ ਜਾਂਦੇ ਆ।
ਹਾਂ ਹਾਂ
ਆ ਕੱਲ ਮੇਰੇ ਮਿੱਤਰ ਨੇ ਵਿੱਚ ਸਾਰੇ ਗੇੜੇ ਦਵਾਏ
ਹੂੰ ਐਂ ਹੀ ਆ।
ਹਨਾ, ਤੇ ਮੁੜ ਕੇ ਉਹਨਾਂ ਨਾਲ ਲੜੋ ਲੜਾਈ ਆ ਹੁੰਦਾ। ਤੇ ਇੱਥੇ ਆਏ ਆ ਵੀ ਜਿਹੜਾ ਡੱਕਾ ਲੱਗਿਆ ਜਿੰਨੀ ਦੂਰੀ ਤੇ ਉਨਾ ਹੀ ਲੱਗੀ ਜਾਂਦਾ।
ਨੰਨੂ ਆਹ ਦਿਖਾ ਵੀ, ਇੱਧਰ ਆ ਵੀ, ਆਹ ਦਿਖਾ। ਵਾਕਈ ਯਾਰ ਐਨ ਇੱਕ ਸਾਰ ਆ ਸਾਰਾ। ਆਹ ਤੇ ਯਾਰ ਸਮੇਂ ਨਾਲ ਜਿਵੇਂ ਜਿਵੇਂ ਆ ਨਾ।
ਉਧਰ ਝੋਨਾ ਤੁਰਿਆ ਹੋਇਆ ਉਹ ਦੇਖ ਕੇ ਉਹ ਮੈਂ ਕਹਿਣਾ ਵੱਖਰਾ ਹੀ ਸਵਾਦ ਆ।
ਹਾਂ ਆਹ ਤੇ ਤਾਜ਼ਾ ਲੱਗਾ ਹਨਾ।
ਇੰਨੀ ਭੱਜ ਲੈਂਦੀ ਆ ਰੋਡ ਤੇ, ਰੋਡ ਸਪੀਡ ਆ ਇਹਦੀ।
ਅੱਛਾ ਨੰਨੂ ਵਿਖਾ ਵੀ, ਆਹ ਰੋਡ ਸਪੀਡ ਆਹ ਤੇ ਯਾਰ ਨਜ਼ਾਰਾ ਬਣਾਇਆ ਪਿਆ ਤੂੰ ਪਤੰਦਰਾ।
ਇੱਕ ਹੋਰ ਆ ਵੀਰੇ, ਜੇ ਦੋ ਜੇ ਆਪਾਂ ਦੋ ਚੌਂ ਕਿੱਲਿਆਂ ਦੇ ਨੇੜੇ ਲਿਆਣੀ ਮਸ਼ੀਨ, ਜ਼ਰੂਰੀ ਨਹੀਂ ਆਪਾਂ ਨੂੰ ਲੱਦ ਕੇ ਲਿਆਣੀ, ਇਹਦੇ ਇੱਕ ਤੀਜਾ ਗੇਅਰ ਦਿੱਤਾ ਹੋਇਆ ਸਪੈਸ਼ਲ।
ਮੜਾ ਲਾਗੇ ਆ ਜਾਓ। ਹਾਂ
ਅੱਛਾ
ਉਹ ਰੋਡ ਤੇ ਫਿਰ।
ਹਾਂਜੀ, ਇਹਨੂੰ ਜਿੱਕਾਂ ਦੇ ਕਰੋ, ਪੰਜ ਚਾਰ ਕਿੱਲੇ ਦੂਰੀ ਤੇ ਤੁਸੀਂ ਲਿਆ ਸਕਦੇ ਹੋ।
ਹੂੰ ਵੀ ਇਹ ਆਪਦੇ ਟਾਇਰਾਂ ਤੇ ਤੁਰੀ ਜਾਂਦੀ ਆ
ਬਿਲਕੁਲ ਜੀ, ਬਿਲਕੁਲ।
ਯਾਰ। ਜਿੰਨੇ ਵੀ ਬਣਾਈ ਆ ਪੂਰਾ ਸੋਚ ਸਮਝ ਕੇ ਹਨਾ, ਇਹ ਨਹੀਂ ਹੈਗਾ ਵੀ ਉਹ ਤੁਹਾਨੂੰ ਹਰ ਵਾਰੀ ਖੱਤਾ ਚੇਂਜ ਕਰਨਾ ਤੇ ਚੱਕਣੀ ਹੀ ਪੈਣੀ।
ਸਹੀ ਗੱਲ ਆ। ਬਹੁਤ ਬਹੁਤ ਸੋਧਾ ਕੀਤੀ ਆ। ਜਿਹੜਾ ਆਹ ਪੈਨਲ ਆ ਇਹ ਸਾਰਾ ਐਂ ਹਿਲਦਾ, ਪਹਿਲਾਂ ਇੱਧਰ ਜਾਊਗਾ ਮੁੜ ਕੇ ਉੱਧਰ ਜਾਊਗਾ।
ਹੂੰ ਹੂੰ
ਯਾਨੀ ਪੀਸ
ਜਦੋਂ
ਹੂੰ
ਮੰਨ ਕੇ ਚੱਲ ਬਰੋਬਰ ਪੂਰਾ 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 ਲੱਗੀ ਜਾਂਦਾ।
ਜਦੋਂ ਇਹਨੇ ਪਰੇ ਨੂੰ ਮੁੜਨਾ ਵਾ, ਇਹਦੇ ਵਿੱਚ ਉਹ ਲੱਗੇ ਹੋਏ ਆ ਬੈਲਟਾਂ ਲੱਗੀਆਂ ਇਹਨੂੰ ਖਿੱਚਣ ਵਾਸਤੇ, ਆਹ ਉਹਨੇ ਖਿੱਚ ਕੇ ਥੱਲੇ ਕਰ ਦੇਣਾ।
ਹੂੰ ਅੱਛਾ
ਮੈਂ ਐਂ ਨੀ ਗਾ ਵੀ ਲੌਂਕੀ ਜਾਂਦੇ ਆ, ਆਪਣੇ ਆਪ ਖਿੱਚੀ ਖਿੱਚਣਾ ਸਿਸਟਮ ਆਪਣੇ ਆਪ ਆਟੋਮੈਟਿਕ ਹੈ ਇਹ 'ਚ।
ਜਿਹੜਾ ਹਾਂ ਮੈਂ ਉਹੀ ਕਹਿਣ ਲੱਗਾ, ਜਿਵੇਂ ਆਹ ਅਗਲਾ ਪਟਾਪਾ ਪਾਤਾ ਇਹਨੇ ਨਾਲ ਆਪੇ ਜੁਆਇੰਟ ਹੋ ਜਾਣਾ
ਹਾਂ ਨਾਲ ਹੀ ਤੁਰ ਪੈਣਾ ਉਹਨੇ,
ਵੀ ਉੱਥੇ ਡਾਲ ਡੂਲ ਤਾਂ ਨਹੀਂ ਮਰਦਾ।
ਨਹੀਂ ਜਮੀ ਨਹੀਂ ਮਾਰਦੇ
ਨਾ ਨਾ, ਜਮਾ ਹੀ ਨਹੀਂ ਯਾਰ, ਤੁਹਾਡੇ ਸਾਹਮਣੇ ਲਾਇਆ ਕੀਤਾ ਹੀ ਆ ਟਰੈਕਟਰ।
ਹੂੰ ਐਨ ਇੱਕ ਸਾਰ ਆ ਯਾਰ, ਆਹ ਤਾਂ ਸਵਾਦ ਆ ਗਿਆ ਯਾਰ। ਐਨ ਸਿੱਧੇ ਖੜੇ ਨਾਲੇ ਡਾਲ, ਇਹ ਨਹੀਂ ਵੀ ਉਹ ਟੇਢੇ ਜਿਹੇ ਆ ਨਾ।
ਬਿਲਕੁਲ ਜੀ।
ਨਾ ਲੰਮੇ ਨਹੀਂ। ਜਦੋਂ ਲੰਮੇ ਪਾਉਣ ਲੱਗ ਗਿਆ ਤੁਹਾਨੂੰ ਪਤਾ ਇਹਦੀ ਫਿੰਗਰਾਂ ਘਸ ਗਈਆਂ ਇਹਦੀਆਂ ਹਨਾ।
ਉਦੋਂ ਚੇਂਜ ਕਰ ਦੋ
ਤੇ ਇੱਕ ਹਜ਼ਾਰ ਪੰਜਾਹ ਰੁਪਈਆਂ ਦੀਆਂ ਆਉਂਦੀਆਂ ਇਹ ਸਾਰੀਆਂ, ਸਾਰਾ ਸੈੱਟ ਇੱਕ ਨਾਲ ਫ੍ਰੀ ਮਿਲਦਾ ਵਾ, ਤੇ ਇੱਕ ਮਤਲਬ ਜੇ ਐਕਸਟਰਾ ਲੈਣਾ ਇੱਕ ਹਜ਼ਾਰ ਪੰਜਾਹ ਰੁਪਏ ਦੀਆਂ।
ਸਾਰੀਆਂ। ਹੂੰ
ਚਾਲੀ ਕਿੱਲੇ ਲਾਉਂਦੀ ਆ ਜੇ ਰੇਤਲਾ ਵਾਹਣ, ਅੱਸੀ ਕਿੱਲੇ ਲਾਉਂਦੀ ਆ ਜੇ ਡਾਕਰ ਵਾਹਣ।
ਹੂੰ ਡਾਕਰ ਵਾਣ।
ਹੁਣ ਆਪਣੇ ਤਾਂ ਸਾਡੇ ਤਕਰੀਬਨ ਰੇਤਲੇ ਆ, ਅਸੀਂ ਚਾਲੀਆਂ ਕਿੱਲਿਆਂ ਤੇ ਬਦਲਤੀਆਂ, ਹੁਣ ਅਗਲੇ ਚਾਲੀ ਕਿੱਲੇ ਤੇ ਫਿਰ ਬਦਲ ਦਾਂਗੇ।
ਹੂੰ ਬਦਲਦੀ
ਜੇ ਡਾਕਰ ਵਾਹਣਾ ਫਿਰ ਅੱਸੀ ਕਿੱਲੇ ਲਾ ਆਉਂਦੀ ਆ।
ਕੰਮ ਤਾਂ ਵਧੀਆ ਹੀ ਯਾਰ, ਪੂਰਾ ਘੈਂਟ ਹਿਸਾਬ ਕਿਤਾਬ ਆ। ਨਾਲੇ ਇਹ ਵੀ ਨਹੀਂ ਵੀ ਮੀਂਹ ਆ ਗਿਆ ਤੇ ਲੇਬਰ ਭੱਜ ਕੇ ਅੰਦਰ ਵੜ ਜੇ, ਭਾਵੇਂ ਚਲਾਈ ਚੱਲ
ਹਾਂ
ਮੀਂਹ ਪੈਂਦੇ 'ਚ ਵੀ ਲਾਇਆ ਜੀ ਸਾਡਾ,
ਹਨਾ।
ਨਹੀਂ ਮਿਲਦਾ
ਮੀਂਹ ਪੈਂਦੇ ਵੀ ਚੱਲਦਾ ਕੰਮ।
ਯਾਰ, ਲੇਬਰ ਵੱਲੋਂ ਹੀ ਇਨਵੈਂਸ਼ਨ ਹੁੰਦੀ ਆ, ਫਿਰ ਲੋੜ ਕਾਢ ਦੀ ਮਾਂ ਨੇ ਕੌਣ ਕਵੇ ਹਨਾ।
ਹੂੰ ਹੂੰ ਸਹੀ ਗੱਲ ਆ।
ਲੇਬਰ ਵਾਲਾ ਦੁਖੀ ਹੋਏ ਫੇਰ ਹੀ ਕਿਤੇ ਇਹਦੀ ਕਾਢ ਆਈ ਆ। ਲੇਬਰ ਲੇਬਰ ਸਾਡੇ ਤੇ ਦੁਖੀ ਆ, ਲੇਬਰ ਹਾਂ ਸਾਡੇ ਦੁਖੀ ਆ ਵੀ ਤੁਸੀਂ ਇਹ ਕੀ ਕਰਾਈ ਜਾਂਦੇ, ਸਾਡਾ ਕੰਮ ਮਰ ਗਿਆ।
ਉਹ ਤੁਹਾਡੇ ਤੋਂ ਦੁਖੀ ਆ।
ਪਰ ਗੱਲ ਤਾਂ ਕਰਕੇ ਨਹੀਂ ਰਾਜੀ ਆ।
ਹੂੰ
ਹੁਣ ਮੰਨ ਕੇ ਚਲੋ ਸੀਜ਼ਨ ਤੋਂ ਬਾਅਦ ਆ ਤੁਸੀਂ ਲੇਬਰ ਲੈਣ ਚਲ ਜਿਓ ਤਾਂ ਇਹ ਤਾਂ ਖੇਡੀ ਜਾਣਗੇ, ਕਹਿਣਗੇ ਆਉਣਾ ਨਹੀਂ, ਫਿਰ ਪੁੱਛਣੇ ਕੰਮ ਕੀ ਕਰਨਾ।
ਹੂੰ ਚਲੋ ਯਾਰ ਉਹਨਾਂ ਵੀਰਾਂ ਨੂੰ ਵੀ ਆਇਆ ਯਾਰ, ਉਹ ਵੀ ਕੰਮ ਕਰੋ, ਮਿਹਨਤ ਕਰੋ ਹਨਾ
ਬਸ ਜੀ।
ਫਿਰ ਆ ਵੀ ਕਰਦੇ ਹੀ ਆ ਹੁਣ।
ਸਾਰੇ ਜਾਣੇ ਆ। ਹਾਂ
ਆਹ ਭੋਰਾ ਗਾ, ਵੈਸੇ ਬਹੁਤ ਚਿਰ ਦਾ ਏਡਾ ਕੀ ਇਹ, ਤੇ ਇਹ ਭੋਰਾ ਗਾ ਹਨਾ, ਜਵਾਕ ਆ ਇਹ ਵੀ ਕੰਮ ਕਰੀ ਜਾਂਦਾ ਵਾ, ਵੱਡਿਆਂ ਨੂੰ ਕੀ ਹੋਇਆ ਕਰਨ ਤੋਂ।
ਹੂੰ ਯਾਰ। ਅਰੇ ਆ ਤੈਨੂੰ ਕੋਈ ਸਾਰੀ ਦਿਹਾੜੀ 'ਚ ਦੁੱਖ ਤਕਲੀਫ, ਇਹਦੇ ਇਹਨੂੰ ਆਪਰੇਟ ਕਰਨ ਲੱਗੇ ਕੋਈ ਹੱਥ ਪੈਰ ਕੁਛ ਤੈਨੂੰ ਹੋਵੇ?
ਨਾ ਨਾ ਕੋਈ ਵੀ ਨਹੀਂ, ਨਾ ਨਾ ਜਮਾਂ ਹੀ ਨਹੀਂ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ।
ਉਹ ਕੇਰਾ ਕੇਰਾ ਤਾਂ ਹੁਣ ਜਿਵੇਂ ਮੇਰੇ ਵਰਗਾ ਚਲਾਉਣ ਲੱਗੂ, ਲੱਤਾਂ ਤਾਂ ਫੁੱਲ ਜਾਣਗੀਆਂ,
ਪਹਿਲਾਂ ਇੱਕ ਦੋ ਦਿਨ ਹੁੰਦਾ ਵੀਰੇ,
ਲੱਤਾਂ ਦੱਸਦੀਆਂ।
ਫੇਰ ਆਦਤ ਹੋ ਜੇ
ਜਦੋਂ ਬੰਦਾ ਫਿਰ ਉੱਲ ਪੈ ਜਾਂਦੀ ਉਹੋ ਜਿਹਾ ਹੀ ਹੋ ਜਾਂਦਾ।
ਹਾਂ ਵੀ ਉਹ ਕੱਦੂ 'ਚ ਤੁਰਨਾ ਹਨਾ।
ਹੂੰ
ਉਹ ਇੱਕ ਲੱਤਾਂ ਪੱਕਦੀਆਂ ਨਾ।
ਥੱਕ ਗਏ ਆ।
ਉਹ ਪ੍ਰੈਸ਼ਰ ਬਣਦਾ ਜਾਂਦਾ ਨਾ ਹੌਲੀ ਹੌਲੀ।
ਹਾਂ,
ਤੇ ਜਿਹੜੀ ਉੱਪਰ ਵਹਿ ਗਈ ਉਹਦਾ ਨਜ਼ਾਰਾ ਹੀ ਆ।
ਉਹਦਾ ਸਗੋਂ ਨੀ ਯਾਰ,
ਹਾਂ, ਉਹ ਮਹਿੰਗੀ ਵਾਲੀ ਆ, ਤਿੰਨ ਚਾਰ ਆਉਂਦੀਆਂ ਨੇ ਰੇਟ ਦੀਆਂ। ਇਹ ਆਈ ਸਾਢੇ ਤਿੰਨ ਲੱਖ ਦੀ, ਸਾਢੇ ਚੌਦਾਂ ਲੱਖ।
ਉਹ ਲਾਉਂਦੀ ਫਿਰ ਜ਼ਿਆਦਾ ਹੋਊਗੀ ਕਿ ਨਹੀਂ?
ਉਹ ਯਾਰ ਦਸ ਬਾਰਾਂ ਕਿੱਲੇ ਲਾਉਣ ਦੀ ਹੋਊਗੀ ਉਹ।
ਫਿਰ ਇਹ ਲਾਉਂਦੀ ਚਾਰ ਪੰਜ ਚਾਰ ਤੀਹ
ਉਹਦੇ ਮੁੱਲ ਦੀਆਂ ਚਾਰ ਛੱਡੀਆਂ ਹੋਣ ਤੇ ਕਿੰਨਾ ਲਾ ਜਾਣਾ।
ਹਾਂ, ਕਿੰਨਾ ਲਾਉਣ ਦੇ, ਕਿੰਨੇ ਘਰ ਚੁੱਪ ਕਰਾਏਗਾ? ਇੱਕੋ ਜਗੀਆਂ ਨੇ ਛੱਡੀਆਂ ਹੁਣ।
ਉਹ ਹੁਣ ਚੌਦਾਂ ਲੱਖ ਦੀ ਹੈ ਤੇ ਉਹ ਵੀ ਚਾਰ ਪੰਜ ਆ ਜਾਣੀਆਂ ਬਾਈ। ਇਹ
ਹੂੰ
ਚੌਦਾਂ ਪਲੱਸ ਹੀ ਆ, ਚੌਦਾਂ ਪਚਾਨਵੇਂ ਦੀ ਕਹਿੰਦੇ ਆਉਂਦੀ ਆ।
ਇਹ ਤੇ ਕੋਈ ਸਬਸਿਡੀ ਨਹੀਂ ਆਉਂਦੀ? ਆਉਂਦੀ ਆ।
ਉਹ ਤੇ ਸੱਤ ਲੱਖ ਰੁਪਈਆ ਆਉਂਦੀ ਆ।
ਹੂੰ
ਨਹੀਂ, ਚੌ ਸੱਤ ਆਉਂਦੀ ਆ, ਹਾਂ, ਸਾਢੇ ਛੇ ਲੱਖ ਰੁਪਈਆ ਉਹਦੀ ਸਬਸਿਡੀ ਆਉਂਦੀ ਆ।
ਸਾਢੇ ਛੇ ਆਉਂਦੀ।
ਸਾਢੇ ਛੇ ਕੱਢ ਕੇ ਚੌਦਾਂ ਦੀ ਆ।
ਨਹੀਂ ਨਹੀਂ, ਬਿਨਾਂ ਸਬਸਿਡੀ ਤੋਂ।
ਹਾਂ
ਇਹ ਤੇ ਆਉਂਦੀ ਆ ਡੇਢ ਲੱਖ ਰੁਪਈਆ ਨਹੀਂ।
ਅੱਛਾ,
ਉਹ ਸਬਸਿਡੀ ਕਿਹੜਾ ਕੱਢਦੇ ਆ ਯਾਰ।
ਉਹ ਤਾਂ ਲਾਟਰੀ ਆ।
ਹਾਂ, ਉਹ ਬਸ ਪਾ ਕੇ ਰੱਖਦੇ ਆ, ਅਗਲੇ ਸਾਲ ਪੈਸੇ ਵਾਪਸ ਆ ਜਾਂਦੇ, ਉਹਨੇ ਪੈਸੇ ਫੇਰ ਪਾ ਦੇ, ਹਨਾ।
ਹੂੰ ਹੂੰ ਸਾਲ ਛਮਾਹੀ ਤਾਂ ਲੱਗ ਹੀ ਜਾਂਦਾ। ਚਲੋ ਇਹ ਸੀਗਾ ਵੀਰਾਂ ਦਾ ਹਿਸਾਬ ਕਿਤਾਬ।
ਮਲਚਰ ਦੀ ਸਬਸਿਡੀ ਭਰੀ ਸੀ ਤੇ ਮਲਚਰ ਤੋੜ ਵੀ ਦਿੱਤਾ ਤੇ ਹਜੇ ਤੱਕ ਸਬਸਿਡੀ ਨਹੀਂ ਆਈ ਨਾ ਪਿਛਲੇ ਸਾਲ ਦੀ ਭਰੀ।
ਆਈ ਨਹੀਂ ਹਲੇ। ਆਹ ਜਿਹੜਾ ਮਹਿੰਦਰਾ, ਮੈਂ ਮਹਿੰਦਰਾ ਵਿਖਾ ਦਾਂ ਘਰੇ ਜਿਹੜਾ ਰਹਿ ਗਿਆ ਸੀਗਾ, ਵੈਸੇ ਤਾਂ ਵੀਰਾਂ ਨੇ ਦੇਖਿਆ ਹੀ ਆ। ਇਹ ਇਕੱਲਾ ਟਰੈਕਟਰ ਆ ਵੀਰ ਕੋਲੇ ਜਿਹੜਾ ਫੋਰ ਬਾਈ ਫੋਰ ਨਹੀਂ, ਬਾਕੀ ਸਾਰੇ ਫੋਰ ਬਾਈ ਫੋਰ ਹੀ ਆ। ਇਹ ਉਹ ਟਰੈਕਟਰ ਆ ਜਿਹੜਾ ਕਿ ਇੱਕ ਤਾਂ ਉਹ ਕਹਿੰਦਾ ਨਾ ਆਪਣਾ ਦੂਜਾ ਅਰਜਨ ਛੇ ਸੌ ਪੰਜ, ਵੀ ਉਹਨੂੰ ਕਹਿ ਦਈਏ ਤੇਲ ਹੈਗਾ, ਉਹ ਪਹੁੰਚ ਜਾਂਦਾ।
ਹੂੰ, ਬਸ ਸਹੀ ਗੱਲ ਆ, ਤੇਲ ਬਹੁਤ ਘੱਟ ਖਾਂਦੇ ਯਾਰ ਇਹ।
ਇਹਨੂੰ ਐਂ ਵੀ ਕਹਿ ਦਈਏ ਨਾ ਤੇਰੇ 'ਚ ਹੈ ਨੀਗਾ, ਤਾਂ ਵੀ ਕਹਿੰਦਾ ਕੋਈ ਨਹੀਂ ਮੈਂ ਤਾਂ ਵੀ ਚੱਲਦਾ।
ਇਹ ਹੌਸਲਾ ਹੀ ਬਹੁਤ ਹੈ ਇਹਦਾ,
ਹਾਂ
ਇਹ ਸਮਝਦਾ ਹੀ ਆ,
ਸਮਝਦਾ ਹੀ ਆ।
ਹਾਂ ਉਹੀ ਗੱਲ, ਇਹ ਤਾਂ ਵੀ ਕਹਿੰਦਾ ਕੋਈ
ਧੱਕਣ ਵਾਲਾ ਕੰਮ ਹੀ ਆ ਵੀ ਧੱਕਣ ਹੀ ਬਹੁਤ ਆ।
ਹਾਂ ਹਾਂ, ਸਹੀ ਗੱਲ, ਤੇਲ ਤਾਂ ਬਹੁਤ ਘੱਟ ਖਾਂਦੇ ਆ।
ਨਹੀਂ ਯਾਰ ਤੂੰ ਆ ਜਾ ਆਪਾਂ ਤੁਰੇ ਆਉਣੇ ਆ, ਕੋਈ ਗੱਲ ਨਹੀਂ ਗੀ। ਇਹ ਤਾਂ ਮਤਲਬ ਉੱਧਰ ਬੜਾ ਨਜ਼ਾਰਾ ਯਾਰ ਇਹਦਾ ਹੈ ਜੌਂਡੀਅਰ।
ਜੌਂਡੀਅਰ ਨਹੀਂ ਕਹਿੰਦਾ ਫਿਰ, ਜੌਂਡੀਅਰ ਕਹਿੰਦਾ ਜੇ ਤੇਲ ਨਾ ਨਾ ਪਾਇਆ ਮੈਂ ਨਹੀਂ ਜਾਣਾ।
ਹਾਂ ਮੈਂ ਹਿੱਲਣਾ ਨਹੀਂ ਇੱਥੋਂ, ਮੇਰੇ 'ਚ ਪਹਿਲਾਂ ਤੇਲ ਪਾ ਫੇਰ। ਚਲੋ ਇਹ ਵੀਰ ਹੋਣੀ ਲਾਈ ਜਾਂਦੇ ਝੋਨਾ, ਤੇ ਵੀਰ ਦਾ ਹਿਸਾਬ ਕਿਤਾਬ ਤੁਸੀਂ ਸਾਰਾ ਵੇਖ ਹੀ ਲਿਆ। ਮੋਟਰ ਤੇ ਲਾਈ ਪਈ ਰੌਣਕ ਸ਼ੌਣਕ ਪੂਰੀ। ਹੁਣੇ ਚਾਹ ਪਾਣੀ ਪਿਆਲਾ ਛਕ ਲਈਏ ਤੇ ਵੱਧ ਘੱਟ ਸ਼ਬਦ ਲਈ ਮਾਫੀ ਆ, ਉਹੀ ਗੱਲ ਮੇਰੀ ਹਰ ਵਾਰੀ। ਤੇ ਮਿਲਦੇ ਆ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।